ਆਹ ਪਰਾਂਤਾਂ ਨੇ ਜੀ ਮਾਤਾ ਗੁਜਰੀ ਦੀਆਂ, ਜਿਨ੍ਹਾਂ ਵਿੱਚ ਮਾਤਾ ਗੁਜਰੀ ਜੀ ਆਟਾ ਗੁੰਨਦੇ ਹੁੰਦੇ ਸੀ। ਇਹ ਦੋ ਪਰਾਂਤਾਂ ਨੇ ਤੇ ਦੋਵੇਂ ਪਰਾਂਤਾਂ ਜਿਹੜੀਆਂ ਲੱਕੜ ਦੀਆਂ ਨੇ। ਮਾਤਾ ਗੁਜਰੀ ਜੀ ਦਾ ਖੂਹ ਹੈ ਤੇ ਇੱਥੋਂ ਜਿਹੜਾ ਪਾਣੀ ਭਰਦੇ ਹੁੰਦੇ ਸੀ, ਹੁਣ ਵੀ ਉਸੇ ਤਰੀਕੇ ਨਾਲ ਇੱਥੋਂ ਪਾਣੀ ਨਿਕਲਦਾ ਹੈਗਾ। ਤੇ ਆਹ ਇੱਥੇ ਜਿਹੜਾ ਤੁਸੀਂ ਆਹ ਸਰੋਵਰ ਵੇਖ ਰਹੇ ਹੋ, ਇੱਥੇ ਪਹਿਲਾਂ ਇੱਕ ਛੱਪੜ ਹੁੰਦਾ ਸੀ ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਖਿੱਦੋ ਖੂੰਡੀ ਖੇਡਦੇ ਨੇ ਤਾਂ ਇੱਥੇ ਆ ਕੇ ਜਿਹੜੀ ਬੋਲ ਡਿੱਗਦੀ ਹੈਗੀ। ਗੁਰੂ ਗੋਬਿੰਦ ਸਿੰਘ ਜੀ ਦੇ ਨਾਨਕੇ ਪਿੰਡ ਪਹੁੰਚਿਆ ਜੀ ਲਖਨੌਰ, ਜਿੱਥੇ ਮਾਤਾ ਗੁਜਰੀ ਜੀ ਕਾਫੀ ਸਮਾਂ ਰਹੇ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਛੋਟੀ ਉਮਰ ਦੇ ਵਿੱਚ ਹੁੰਦੇ ਸੀ ਤਾਂ ਇੱਥੇ 6 ਮਹੀਨੇ ਤਕਰੀਬਨ ਰਹਿ ਕੇ ਗਏ ਨੇ। ਆਪਾਂ ਕਿਤਾਬਾਂ ਦੇ ਵਿੱਚ ਇੱਕ ਗੱਲ ਪੜ੍ਹੀ ਆ ਵੀ ਗੁਰੂ ਗੋਬਿੰਦ ਸਿੰਘ ਜੀ ਤੋਂ ਜਦੋਂ ਦਸਤਾਰ ਸਜਾਈ ਗਈ ਸੀ, ਪਹਿਲਾਂ ਦੱਸਦਾ ਵੀ ਦਸਤਾਰ ਇਸੇ ਜਗ੍ਹਾ ਤੇ ਸਜਾਈ ਗਈ ਸੀ ਤੇ ਉਦੋਂ ਬਾਅਦ ਜਿਹੜੀ ਆਪਣੇ ਦਾਦੇ ਵਾਂਗ ਕਲਗੀ ਲਾਈ ਸੀ, ਤਾਂ ਉਹ ਜਿਹੜੀਆਂ ਨਿਸ਼ਾਨੀਆਂ ਅੱਜ ਵੀ ਇੱਥੇ ਮੌਜੂਦ ਨੇ। ਤਾਂ ਸਾਰੀਆਂ ਨਿਸ਼ਾਨੀਆਂ ਤੁਹਾਨੂੰ ਦਿਖਾਉਂਦੇ ਆਂਗੇ। ਆਹ ਪਰਾਂਤਾਂ ਨੇ ਜੀ ਮਾਤਾ ਗੁਜਰੀ ਦੀਆਂ, ਜਿਨ੍ਹਾਂ ਵਿੱਚ ਮਾਤਾ ਗੁਜਰੀ ਜੀ ਆਟਾ ਗੁੰਨਦੇ ਹੁੰਦੇ ਸੀ। ਇਹ ਦੋ ਪਰਾਂਤਾਂ ਨੇ ਤੇ ਦੋਵੇਂ ਪਰਾਂਤਾਂ ਜਿਹੜੀਆਂ ਲੱਕੜ ਦੀਆਂ ਨੇ ਤੇ ਉਸ ਟਾਈਮ ਦੀਆਂ ਹੀ ਇੱਥੇ ਮੌਜੂਦ ਨੇ। ਆਹ ਦੋ ਪਾਵੇ ਨੇ ਮਾਤਾ ਗੁਜਰੀ ਜੀ ਦੇ ਮੰਜੇ ਦੇ ਤੇ ਐਦੂ ਬਾਅਦ ਜਿਹੜਾ ਹੁਕਮਨਾਮਾ ਹੈ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਨਾਲ ਹੀ ਜਿਹੜੀਆਂ ਇਹ ਨਿਸ਼ਾਨੀਆਂ ਨੇ ਇੱਕ ਕਟਾਰ, ਨਾਲ ਹੀ ਜਿਹੜੇ ਤੀਰ ਪਏ ਨੇਗੇ, ਇਹ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਨੇ, ਜਦੋਂ ਦਸਤਾਰਬੰਦੀ ਦੇ ਸਮੇਂ ਉਹਨਾਂ ਦੇ ਹੱਥ ਵਿੱਚ ਫੜੇ ਹੋਏ ਸੀਗੇ। ਤੇ ਗੱਲ ਕਰੀਏ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹੁਕਮਨਾਮੇ ਦੀ, ਵੀ ਉਹ ਹੁਕਮਨਾਮਾ ਕਦੋਂ ਲਿਖਿਆ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਨੇ। ਜਦੋਂ ਮੁਗਲ ਫੌਜਾਂ ਗੁਰੂ ਗੋਬਿੰਦ ਸਿੰਘ ਜੀ ਦਾ ਪਿੱਛਾ ਕਰ ਰਹੀਆਂ ਸੀ ਤਾਂ ਦੋ ਭਰਾ ਸੀ ਜਿਹੜੇ ਨਬੀ ਖਾਂ ਤੇ ਗਨੀ ਖਾਂ, ਆਪਾਂ ਅਕਸਰ ਜਿਹੜੇ ਪੜ੍ਹਦੇ ਵੀ ਹਾਂ ਵੀ ਉਹਨਾਂ ਨੇ ਉੱਚ ਦਾ ਪੀਰ ਬਣਾ ਕੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੂੰ ਲੈ ਕੇ ਗਏ ਸੀ। ਤਾਂ ਉਸ ਤੋਂ ਬਾਅਦ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਹੁਕਮਨਾਮਾ ਲਿਖਿਆ ਸੀਗਾ, ਆ ਇਧਰਲੇ ਪਾਸੇ ਜਿਹੜਾ ਤੁਸੀਂ ਹੁਕਮਨਾਮਾ ਵੇਖ ਰਹੇ ਹੋ, ਤੇ ਉਹਨਾਂ ਬਾਰੇ ਹੈ ਇਹ ਹੁਕਮਨਾਮਾ ਜਿਹੜਾ ਲਿਖਿਆ ਹੋਇਆ ਹੈਗਾ ਵੀ ਇਸ ਤਰ੍ਹਾਂ ਵਿਆਖਿਆ ਕੀਤੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ। ਗੁਰੂ ਜੀ ਨੇ ਇਸ ਹੁਕਮਨਾਮੇ ਦੇ ਵਿੱਚ ਲਿਖਿਆ ਵੀ ਗਨੀ ਖਾਂ ਤੇ ਨਬੀ ਖਾਂ ਨੇ ਜਿਹੜਾ ਮੁਗਲ ਫੌਜਾਂ ਦੇ ਵਿੱਚੋਂ ਮੈਨੂੰ ਜਿਹੜਾ ਉੱਚ ਦਾ ਪੀਰ ਬਣਾ ਕੇ ਕੱਢਿਆ ਤੇ ਇਸ ਦੋਵੇਂ ਭਰਾਵਾਂ ਨੂੰ ਜਿਹੜਾ ਸਰਵਉੱਚ ਮਾਣ ਦਿੱਤਾ ਜਾਵੇ ਤੇ ਇਹਨਾਂ ਦੀ ਥਾਂ ਉੱਚੀ ਰੱਖੀ ਜਾਵੇ। ਤਾਂ ਇਹ ਪਰਾਂਤਾਂ ਮਾਤਾ ਗੁਜਰੀ ਜੀ ਦੀਆਂ ਨੇ, ਜਿਨ੍ਹਾਂ ਨੇ ਇਹਨਾਂ ਪਰਾਂਤਾਂ ਦੇ ਵਿੱਚ ਕਦੇ ਆਟਾ ਗੁੰਨਿਆ ਹੋਊਗਾ, ਸਪੈਸ਼ਲ ਜਿਹੜਾ ਇੱਥੇ ਲਿਖ ਕੇ ਵੀ ਲਾਇਆ ਹੋਇਆ। ਤੇ ਆਜੋ ਆਪਾਂ ਤੁਹਾਨੂੰ ਪਲੰਗ ਦਿਖਾਉਂਦੇ ਆ, ਮਤਲਬ ਮੰਜਾ ਸਾਹਿਬ ਦਿਖਾਉਂਦੇ ਆ, ਜੋ ਉਸ ਟਾਈਮ ਦੇ ਇੱਥੇ ਮੌਜੂਦ ਨੇ, ਜਦੋਂ ਮਾਤਾ ਗੁਜਰੀ ਜੀ ਦਾ ਇੱਥੇ ਘਰ ਹੁੰਦਾ ਸੀਗਾ। ਤਾਂ ਇਹ ਦੋਏ ਪਲੰਗ ਜਿਹੜੇ ਤੁਸੀਂ ਵੇਖ ਰਹੇ ਹੋ ਉਸ ਵੇਲੇ ਦੇ ਮੌਜੂਦ ਨੇ। ਇੱਕ ਦੇ ਜਿਹੜੇ ਤੁਹਾਨੂੰ ਮੈਂ ਪਹਿਲਾਂ ਪਾਵੇ ਦਿਖਾਤੇ ਹਨਾ, ਵੀ ਉਹ ਜਿਹੜੇ ਪਾਵੇ ਸੀ, ਉਹ ਤੀਜਾ ਜਿਹੜਾ ਮੰਜਾ ਸਾਹਿਬ ਸੀ ਉਹ ਟੁੱਟ ਗਿਆ ਸੀਗਾ, ਪਰ ਦੋ ਜਿਹੜੇ ਹਾਲੇ ਵੀ ਉਸੇ ਤਰ੍ਹਾਂ ਮੌਜੂਦ ਨੇ। ਦਰਸ਼ਨ ਕਰ ਲਓ, ਨਾਲ ਦੀ ਨਾਲ ਜਿਹੜੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰ ਦਿਓ ਤੇ ਹੋਰ ਵੀ ਕਾਫੀ ਚੀਜ਼ਾਂ ਜਿਹੜੀਆਂ ਇੱਥੇ ਦਿਖਾਉਣ ਵਾਲੀਆਂ ਨੇ, ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖ ਲਿਓ। ਤੇ ਹੁਣ ਆਜੋ ਆਪਾਂ ਚੱਲਦੇ ਹਾਂ ਜਿੱਥੇ ਮਾਤਾ ਗੁਜਰੀ ਜੀ ਜਿਹੜੇ ਪਾਣੀ ਭਰਦੇ ਹੁੰਦੇ ਸੀ। ਇੱਕ ਪੁਰਾਣੀ ਜਿਹੜੀ ਇੱਥੇ ਦਰਸ਼ਨੀ ਡਿਉਢੀ ਬਣੀ ਹੋਈ ਹੈਗੀ ਤੇ ਥੱਲੇ ਜਾ ਕੇ ਜਿਹੜਾ ਅੱਜ ਵੀ ਉਸੇ ਤਰੀਕੇ ਨਾਲ ਪਹਿਲਾਂ ਵਾਂਗੂ ਪਾਣੀ ਉਹਦੇ ਵਿੱਚੋਂ ਨਿਕਲਦਾ ਹੈਗਾ। ਤਾਂ ਇੱਧਰਲੇ ਪਾਸੇ ਆਜੋ ਆਪਾਂ ਥੱਲੇ ਚੱਲਦੇ ਹਾਂ। ਇੱਕ ਭੌਰਾ ਬਣਿਆ ਹੋਇਆ ਇਸ ਗੁਰਦੁਆਰੇ ਦੇ ਬਿਲਕੁਲ ਜਿਹੜਾ ਸਾਹਮਣੇ ਹੈ।
ਘਰ ਦਾ ਭੋਜਨ ਬਣਾਉਣ ਵਾਸਤੇ ਜਾਂ ਪੀਣ ਵਾਸਤੇ ਇੱਥੋਂ ਮਾਤਾ ਗੁਜਰੀ ਜੀ ਜਿਹੜੇ ਪਾਣੀ ਭਰਦੇ ਹੁੰਦੇ ਸੀ। ਤੇ ਇੱਕ ਹੋਰ ਵੀ ਖੂਹ ਹੈ ਜਿਹੜਾ ਇਤਿਹਾਸਕ ਖੂਹ ਹੈ, ਉਹ ਵੀ ਮਾਤਾ ਗੁਜਰੀ ਜੀ ਦਾ, ਜਿੱਥੋਂ ਅੱਜ ਵੀ ਜਿਹੜਾ ਪਾਣੀ ਨਿਕਲਦਾ। ਤੇ ਆਜੋ ਉੱਥੇ ਵੀ ਆਪਾਂ ਚੱਲਦੇ ਹਾਂ। ਗੁਰੂ ਘਰ ਤੋਂ ਥੋੜੀ ਦੂਰ ਇੱਕ ਹੋਰ ਖੂਹ ਹੈ, ਜੋ ਇਹ ਖੂਹ ਹੈ ਇਹ ਵੀ ਮਾਤਾ ਗੁਜਰੀ ਜੀ ਦਾ। ਤੇ ਇੱਥੋਂ ਜਿਹੜਾ ਪੁਰਾਣੇ ਸਿੰਘ ਕਹਿ ਦਈਏ ਮਾਤਾ ਗੁਜਰੀ ਜੀ ਹੋਏ ਤੇ ਸਾਰੇ ਹੀ ਜਿਹੜੇ ਇੱਥੋਂ ਪਾਣੀ ਭਰਦੇ ਹੁੰਦੇ ਸੀ। ਤੇ ਹੁਣ ਵੀ ਜਿਹੜਾ ਰੱਸਿਆਂ ਨਾਲ, ਪਹਿਲਾਂ ਤੁਸੀਂ ਵੇਖਿਆ ਹੋਣਾ ਵੀ ਰੱਸੇ ਨਾਲ ਜਿਹੜਾ ਬਾਲਟੀਆਂ ਭਰ ਕੇ ਜਾਂ ਕੋਈ ਵੀ ਆਪਾਂ ਕਹਿ ਦਈਏ ਵੱਡਾ ਬਰਤਨ ਭਰ ਕੇ ਪਾਣੀ ਕੱਢਿਆ ਜਾਂਦਾ ਸੀ, ਤਾਂ ਉਸੇ ਤਰੀਕੇ ਨਾਲ ਆਪਾਂ ਤੁਹਾਨੂੰ ਪਾਣੀ ਕੱਢ ਕੇ ਦਿਖਾਉਂਦੇ ਆ। ਇਹ ਮਾਤਾ ਗੁਜਰੀ ਜੀ ਦਾ ਖੂਹ ਹੈ ਤੇ ਇੱਥੋਂ ਜਿਹੜਾ ਪਾਣੀ ਭਰਦੇ ਹੁੰਦੇ ਸੀ, ਹੁਣ ਵੀ ਉਸੇ ਤਰੀਕੇ ਨਾਲ ਇੱਥੋਂ ਪਾਣੀ ਨਿਕਲਦਾ ਹੈਗਾ। ਜਿੰਨੀ ਵੀ ਸੰਗਤ ਆਉਂਦੀ ਆ ਤਕਰੀਬਨ ਇੱਥੋਂ ਗੇਲਣ ਪਾਣੀ ਦੇ ਭਰ ਕੇ ਘਰ ਲੈ ਕੇ ਹੀ ਜਾਂਦੀ ਹੈਗੀ, ਕਿਉਂਕਿ ਇਹ ਪਵਿੱਤਰ ਪਾਣੀ ਮੰਨਿਆ ਜਾਂਦਾ ਇੱਥੋਂ ਦਾ। ਇੱਕ ਹੋਰ ਗੁਰੂ ਘਰ ਦਿਖਾਉਂਦੇ ਆ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਾਥੀ ਬੱਚਿਆਂ ਦੇ ਨਾਲ ਖਿੱਦੋ ਖੂੰਡੀ ਖੇਡਿਆ ਕਰਦੇ ਸੀ। ਇਹ ਹੈ ਜੀ ਗੁਰੂ ਘਰ ਗੇਂਦਸਰ ਸਾਹਿਬ। ਕਹਿੰਦੇ ਇੱਥੇ ਵੀ ਗੁਰੂ ਗੋਬਿੰਦ ਸਿੰਘ ਜੀ ਖਿੱਦੋ ਖੂੰਡੀ ਖੇਡਿਆ ਕਰਦੇ ਸੀ। ਤੇ ਇੱਥੇ ਇੱਕ ਛੱਪੜ ਵੀ ਹੈ ਪੁਰਾਣਾ, ਜਿੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਗੇਂਦ ਕਹਿ ਦਈਏ ਆਪਾਂ, ਖਿੱਦੋ ਕਹਿ ਦਈਏ ਵੀ, ਉਹ ਡਿੱਗੀ ਸੀ। ਤੇ ਉਦੋਂ ਬਾਅਦ ਇਸ ਗੁਰੂ ਘਰ ਦਾ ਜਿਹੜਾ ਨਾਮ ਹੈ ਉਹ ਗੇਂਦਸਰ ਸਾਹਿਬ ਨਾਮ ਪਿਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਹਰਿਆਣੇ ਦੇ ਵਿੱਚ ਪਹੁੰਚੇ ਹਾਂ, ਜ਼ਿਲ੍ਹਾ ਅੰਬਾਲਾ ਤੇ ਪਿੰਡ ਹੈਗਾ ਭਾਣੋ ਖੇੜੀ। ਤੇ ਇੱਥੇ ਇੱਕ ਬਹੁਤ ਸੋਹਣਾ gurudwara ਬਣਿਆ ਹੋਇਆ ਹੈ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਰਪਿਤ। ਉਸ ਗੁਰਦੁਆਰੇ ਦਾ ਨਾਮ ਹੈ ਜੀ ਗੇਂਦਸਰ ਸਾਹਿਬ। ਤੇ ਆਹ ਇੱਥੇ ਜਿਹੜਾ ਤੁਸੀਂ ਆਹ ਸਰੋਵਰ ਵੇਖ ਰਹੇ ਹੋ, ਇੱਥੇ ਪਹਿਲਾਂ ਇੱਕ ਛੱਪੜ ਹੁੰਦਾ ਸੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਖਿੱਦੋ ਖੂੰਡੀ ਖੇਡਦੇ ਨੇ ਤਾਂ ਇੱਥੇ ਆ ਕੇ ਜਿਹੜੀ ਬੋਲ ਡਿੱਗਦੀ ਹੈਗੀ, ਤਾਂ ਇੱਥੋਂ ਮਤਲਬ ਇਹ ਛੱਪੜ ਇਹ ਤੋਂ ਬਾਅਦ ਹੁਣ ਤਾਂ ਜਿਹੜਾ ਪੱਕਾ ਕਰ ਦਿੱਤਾ। ਤੇ ਇਹ ਉਹੀ ਖਿੱਦੋ ਦਾ ਕਹਿ ਦਈਏ ਆਪਾਂ ਵੀ ਉਸ ਖਿੱਦੋ ਨੂੰ ਲੈ ਕੇ ਜਿਹੜਾ ਇਸ ਥਾਂ ਦਾ ਨਾਮ ਹੈ ਜਿਹੜਾ ਉਹ ਗੇਂਦਸਰ ਸਾਹਿਬ ਪੈਂਦਾ। ਬਾਕੀ ਸਾਰੀ ਜਾਣਕਾਰੀ ਜਿਹੜਾ ਆਪਾਂ ਗ੍ਰੰਥੀ ਸਾਹਿਬ ਤੋਂ ਸੁਣਦੇ ਆਂਗੇ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤਾਂ ਗ੍ਰੰਥੀ ਜੀ ਆਪਣੇ ਨਾਲ ਮੌਜੂਦ ਨੇ ਗੁਰਦੁਆਰਾ ਗੇਂਦਸਰ ਸਾਹਿਬ ਦੇ, ਆਪਾਂ ਇਤਿਹਾਸ ਸੁਣਦੇ ਹਾਂ। ਅੱਛਾ ਬਾਬਾ ਜੀ, ਕੀ ਇਤਿਹਾਸ ਹੈ ਇਸ ਜਗ੍ਹਾ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਇਹ ਪਾਵਨ ਪਵਿੱਤਰ ਸਥਾਨ ਹੈ ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਰਨ ਛੋਹ ਧਰਤੀ ਗੁਰਦੁਆਰਾ ਗੈਂਸਰ ਸਾਹਿਬ ਪਿੰਡ ਭਾਨੋਖੇੜੀ ਹੈ। ਇਸ ਸਥਾਨ ਤੇ ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਲ ਅਵਸਥਾ ਵਿੱਚ ਜਦੋਂ ਸ੍ਰੀ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ ਜਾ ਰਹੇ ਸਨ, ਤਕਰੀਬਨ 6 ਮਹੀਨੇ ਦੇ ਕਰੀਬ ਆਪਣੇ ਨਾਨਕਾ ਪਿੰਡ gurudwara lakhnor sahib ਵਿਖੇ ਠਹਿਰਨਾ ਕੀਤਾ। ਉਸ ਸਮੇਂ ਵਿੱਚ ਬਾਲਾ ਪ੍ਰੀਤਮ ਜੀ ਨੇ ਕੌਤਕ ਕੀਤਾ, ਇਸ ਸਥਾਨ ਨੂੰ ਭਾਗ ਲਾਣੇ ਸਨ, ਚਰਨ ਪਾਉਣੇ ਸਨ, ਖੁੰਦੋ ਖੁੰਡੀ ਦੀ ਖੇਡ ਬਣਾਈ। ਖੁੰਦੋ ਖੁੰਡੀ ਦੀ ਖੇਡ ਬਣਾ ਕੇ ਇੱਕ ਪਾਲਾ ਗੁਰਦੁਆਰਾ ਮਰਦੋ ਸਾਹਿਬ, ਜੋ ਕਿ ਲਖਨੌਰ ਸਾਹਿਬ ਤਕਰੀਬਨ 4 ਕਿਲੋਮੀਟਰ ਪਰੇ ਹੈ, ਤੇ ਇੱਕ ਪਾਲਾ ਇਸ ਪਿੰਡ ਦਾ, ਪਿੰਡ ਭਾਨੋਖੇੜੀ ਦਾ ਬਣਾਉਣਾ ਕੀਤਾ। ਖੇਡ ਬਣਾਈ।
ਖੁੰਦੋ ਖੁੰਡੀ ਦੀ ਬੋਲ ਨੂੰ ਬੱਲਾ ਮਾਰਿਆ, ਜੋ ਉਹ ਬੋਲ ਸੀ ਲਖਨੌਰ ਸਾਹਿਬ ਤੋਂ ਆ ਕੇ ਇੱਥੇ ਇੱਕ ਛੱਪੜ ਵਿੱਚ ਡਿੱਗ ਪੈਂਦੀ ਹੈ, ਜਿੱਥੇ ਅੱਜ ਸਰੋਵਰ ਸੁਸ਼ੋਭਿਤ ਹੈ। ਉਸ ਬੋਲ ਨੂੰ, ਉਸ ਗੇਂਦ ਨੂੰ ਲੈਣ ਵਾਸਤੇ ਬਾਲਾ ਪ੍ਰੀਤਮ ਜੀ ਇਸ ਸਥਾਨ ਤੇ ਆਏ ਸਨ। ਜਦੋਂ ਹਾਣੀ ਮੁੰਡਿਆਂ ਨਾਲ ਇੱਥੇ ਪਹੁੰਚੇ ਤਾਂ ਕੁਝ ਸਿਆਣੇ ਸੱਜਣਾਂ ਨੇ ਕਹਿਣਾ ਕੀਤਾ ਕਿ ਇਸ ਪਾਸੇ ਨਾ ਜਾਵੋ, ਇਸ ਪਾਸੇ ਇੱਕ ਬਹੁਤ ਵੱਡਾ ਸਰਪ ਰਹਿੰਦਾ ਹੈ ਜੋ ਮਾਲ ਡੰਗਰ ਜੀਵਾਂ ਨੂੰ ਦੁੱਖ ਪਹੁੰਚਾਉਂਦਾ ਹੈ। ਤਾਂ ਸਾਧ ਸੰਗਤ ਜੀ, ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਹਿਣਾ ਕੀਤਾ ਕਿ ਸਾਨੂੰ ਕਿਸੇ ਸਰਪ ਤੋਂ ਕੀ ਲੈਣਾ ਹੈ, ਅਸੀਂ ਤਾਂ ਆਪਣੀ ਗੈਂਦ ਬੋਲ ਲੈਣ ਵਾਸਤੇ ਆਏ ਹਾਂ। ਜਦੋਂ ਇਸ ਪਾਸੇ ਆਉਂਦੇ ਹਨ ਛੱਪੜ ਦੇ ਕੰਢੇ, ਉਸ ਵਕਤ ਇੱਕ ਬਹੁਤ ਵੱਡਾ ਸਰਪ ਖੜ੍ਹਾ ਹੋ ਜਾਂਦਾ ਹੈ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਵਾਰ ਕਰਨਾ ਚਾਹੁੰਦਾ ਹੈ। ਮਹਾਰਾਜ ਜੀ ਨੇ ਉਸ ਸਰਪ ਦਾ ਤੀਰ ਮਾਰ ਕੇ ਉਧਾਰ ਕੀਤਾ, ਜਿਸ ਵਿੱਚੋਂ ਇੱਕ ਬਹੁਤ ਵੱਡਾ ਰਾਖਸ਼ ਨਿਕਲਿਆ। ਉਸ ਰਾਖਸ਼ ਦਾ ਉਧਾਰ ਕੀਤਾ। ਸਾਧ ਸੰਗਤ ਜੀ, ਇਹ ਕੌਤਕ ਦੇਖ ਕੇ ਉਹ ਛੱਪੜ ਦੇ ਕੰਢੇ, ਭਾਵ ਕਿ ਸਰੋਵਰ ਦੇ ਕੰਢੇ ਕੁਝ ਕੋਹੜੇ ਬੈਠੇ ਸਨ। ਉਹਨਾਂ ਕੋਹੜਿਆਂ ਨੇ ਇਹ ਕੌਤਕ ਦੇਖ ਕੇ ਸਤਿਗੁਰ ਦੇ ਚਰਨਾਂ 'ਚ ਬੇਨਤੀ ਕੀਤੀ, ਅਸੀਂ ਵੀ ਆਪਣੇ ਸਰੀਰ ਤੋਂ ਬਹੁਤ ਦੁਖੀ ਹਾਂ, ਸਰੀਰਕ ਰੋਗ ਕਰਕੇ ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਇਹ ਜੋ ਰੋਗ ਹੈ ਇਸ ਤੋਂ ਛੁਟਕਾਰਾ ਦਿਵਾਵੋ। ਤਾਂ ਬਾਲਾ ਪ੍ਰੀਤਮ ਜੀ ਨੇ ਇਸ ਸਰੋਵਰ ਵਿੱਚ ਇਸ਼ਨਾਨ ਕਰਵਾ ਕੇ ਉਹਨਾਂ ਦਾ ਜੋ ਸਰੀਰ ਸੀ 9 ਬਰ 9 ਠੀਕ ਕੀਤਾ ਤੇ ਵਰ ਦਿੱਤਾ, ਜੋ ਵੀ ਇਸ ਸਥਾਨ ਤੇ ਸਰੋਵਰ ਵਿੱਚ ਇਸ਼ਨਾਨ ਕਰਕੇ ਸਤਿਗੁਰ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਅਰਦਾਸ ਬੇਨਤੀ ਕਰੇਗਾ, ਉਹਦੇ ਸਰੀਰਕ ਤੇ ਮਾਨਸਿਕ ਰੋਗ ਦੂਰ ਹੋਣਗੇ। ਸੋ ਸਾਧ ਸੰਗਤ ਜੀ, ਅੱਜ ਵੀ ਇਸ ਸਥਾਨ ਤੇ ਬਹੁਤ ਭਾਰੀ ਸੰਗਤਾਂ ਪਹੁੰਚ ਕੇ ਆਪਣੀਆਂ ਮਨੋਭਾਵਨਾ ਪੂਰੀਆਂ ਕਰ ਰਹੀਆਂ ਹਨ ਤੇ ਸਾਧ ਸੰਗਤ ਜੀ ਦੁੱਖਾਂ ਕਲੇਸ਼ਾਂ ਤੋਂ ਛੁਟਕਾਰਾ ਪਾ ਰਹੀਆਂ ਹਨ। ਇਸ ਕਰਕੇ ਇਸ ਸਥਾਨ ਦਾ ਨਾਮ ਗੇਂਦਸਰ ਸਾਹਿਬ ਰੱਖਿਆ, ਕਿਉਂਕਿ ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਗੇਂਦ ਖੇਡਦੇ ਆਏ ਸਨ।
ਅੱਛਾ ਬਾਬਾ ਜੀ, ਜਦੋਂ ਗੁਰੂ ਜੀ ਇੱਥੇ ਆਏ ਸੀ ਉਹਨਾਂ ਦੀ ਉਮਰ ਕਿੰਨੇ ਕੁ ਸਾਲ ਸੀ?
ਤਕਰੀਬਨ 6-7 ਸਾਲ ਦੀ ਉਮਰ ਸੀ।
ਅੱਛਾ, ਇਸ ਸਰੋਵਰ ਵਿੱਚ ਆ ਕੇ ਉਹ ਖਿੱਦੋ ਡਿੱਗੀ ਸੀ ਜੀ?
ਇਹ ਸਰੋਵਰ ਤੋਂ ਪਹਿਲਾਂ ਇੱਕ ਛੱਪੜ ਹੁੰਦਾ ਸੀ ਬਹੁਤ ਵੱਡਾ, ਜੋ ਕਿ ਪਰੇ ਤੱਕ ਹੁੰਦਾ ਸੀ।
ਅੱਛਾ ਜੀ।
ਇਹ ਤਾਂ ਬਾਬਿਆਂ ਨੇ ਸੇਵਾ ਕੀਤੀ ਹੈ ਸਰੋਵਰ ਦੀ, ਤੇ ਉਸ ਤੋਂ ਪਹਿਲਾਂ ਬਹੁਤ ਵੱਡਾ ਕੱਚਾ ਸਰੋਵਰ ਹੁੰਦਾ ਸੀ, ਛੱਪੜ ਹੁੰਦਾ ਸੀ, ਭਾਵ ਕਿ ਅੱਜ ਸਰੋਵਰ ਹੈ।
ਪੱਕਾ ਕਰਤਾ ਜੀ। ਅੱਛਾ ਜੀ, ਠੀਕ ਠੀਕ ਹੈ ਜੀ। ਅੱਛਾ, ਇੱਥੇ ਆ ਕੇ ਖਿੱਦੋ ਡਿੱਗਦੀ ਹੈ ਜੀ?
ਹਾਂਜੀ, ਇਸ ਛੱਪੜ ਵਿੱਚ ਆ ਕੇ ਉਹ ਖਿੱਦੋ ਭਾਵ ਕਿ ਬੋਲ ਡਿੱਗਦੀ ਹੈ, ਜਿਸ ਨੂੰ ਸਤਿਗੁਰੂ ਜੀ ਲੈਣ ਵਾਸਤੇ ਆਏ ਸਨ।
ਅੱਛਾ, ਤੇ ਬਾਬਾ ਜੀ ਉਹ ਖਿੱਦੋ ਦਾ ਮਤਲਬ ਪਤਾ ਕਿਵੇਂ ਲੱਗਿਆ ਵੀ ਇਹ ਗੁਰੂ ਜੀ ਨੇ ਮਾਰੀ ਸੀ?
ਇਹ ਤਾਂ ਸਿਆਣਿਆਂ ਨੂੰ ਪਤਾ ਹੋਏਗਾ ਜੀ ਪਹਿਲਾਂ, ਇਸ ਵਾਸਤੇ ਕੋਈ ਮਤਲਬ ਕੋਈ ਇਤਿਹਾਸ ਨਹੀਂ ਹੈ।
ਅੱਛਾ, ਉਹ ਗੁਰੂ ਘਰ ਬਣੇ ਨੂੰ ਕਿੰਨੇ ਕੁ ਸਾਲ ਹੋ ਗਏ ਜੀ?
ਬਹੁਤ ਸਾਲ ਹੋ ਗਏ ਨੇ, ਤਕਰੀਬਨ ਹੁਣ ਵੀ ਘੱਟੋ ਘੱਟ 20-25 ਸਾਲ ਤੋਂ ਪਹਿਲਾਂ ਦਾ ਹੀ ਇਹ ਸਰੋਵਰ 84 ਦੇ ਲਗਭਗ ਬਣਿਆ ਹੋਇਆ।
ਅੱਛਾ ਜੀ, ਸ਼ੁਕਰੀਆ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕੀ ਫਤਿਹ।